ਮੋਬਾਈਲ ਖੋਲ੍ਹ ਕੇ ਦੇਖ ਲਓ, ਸਾਰੇ ਲੜੀ ਜਾ ਰਹੇ, ਸਮਝ ਕਿਸੇ ਨੂੰ ਨਹੀਂ ਆ ਰਹੀ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਪ੍ਰਚਾਰ ਨਹੀਂ ਹੋ ਰਿਹਾ। ਬਸ ਲੜੋ, ਸਾਨੂੰ ਆਹ ਨਹੀਂ ਮਨਜ਼ੂਰ, ਉਹ ਕਹਿੰਦੇ ਅਸੀਂ ਨੱਥਣਾ ਨਹੀਂ ਆ, ਉਹ ਕਹਿੰਦੇ ਸਾਨੂੰ ਆਹ ਨਹੀਂ ਮਨਜ਼ੂਰ। ਨਿੱਕੇ ਨਿੱਕੇ ਬੱਚਿਆਂ ਵਾਲੀ ਜਿੱਦਬਾਜ਼ੀ ਹੋ ਰਹੀ। ਛੋਟੇ ਛੋਟੇ ਬੱਚੇ ਨਹੀਂ ਕਰਦੇ ਜਿੱਦਬਾਜ਼ੀ? ਏਡੇ ਸਿਆਣੇ ਹੋ ਗਏ, ਹੁਣ ਤਾਂ ਸਿਆਣੇ ਬਣੀਏ। ਇਹ ਤਾਂ ਹੋ ਰਿਹਾ ਸਾਧ ਸੰਗਤ ਜੀ, ਕਮਾਈ ਨਹੀਂ ਹੋ ਰਹੀ, ਦੌੜ ਭੱਜ ਜ਼ਿਆਦੀ। ਜਿਹੜਾ ਸੰਤ ਹੁੰਦਾ ਹੈ ਨਾ, ਮਹਾਂਪੁਰਖ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਸਿੰਘ ਸਾਹਿਬ ਹੁੰਦਾ ਹੈ, ਗਿਆਨੀ ਹੁੰਦਾ ਹੈ, ਉਹ ਕਮਾਈ ਕਰਦਾ ਹੈ, ਉਹ ਬਹਿੰਦਾ ਹੈ, ਉਹਦਾ ਵਾਸਾ ਆਪਣੇ ਘਰ ਵਿੱਚ ਹੁੰਦਾ ਤਾਂ ਕਿ ਉਹਨੇ ਸੰਗਤ ਨੂੰ ਸੰਦੇਸ਼ਾ ਦੇਣਾ ਹੈ। ਤੇ ਜੇ ਆਪ ਹੀ ਉਹ ਤ੍ਰੈ ਗੁਣਾਂ ਦੇ ਵਿੱਚ ਆ, ਆਪ ਹੀ ਭਟਕਣਾ ਦੇ ਵਿੱਚ ਆ, ਤੇ ਸਾਨੂੰ ਕੀ ਦੇਗਾ? ਇਹ ਤਾਂ ਹੋ ਗਿਆ ਆਪ ਨਾ ਬੁੱਝਾਂ ਲੋਕ ਬੁਝਾਈ ਐਸਾ ਆਗੂ ਹੋਵਾਂ। ਅੱਜ ਚੱਲ ਇਦਾਂ ਹੀ ਰਿਹਾ ਸਾਧ ਸੰਗਤ ਜੀ, ਜਿਵੇਂ ਆਪਾਂ ਦੇਖਦੇ ਨਾ ਆ ਗੋਲਡਨ ਗੇਟ ਦੇ ਕੋਲ ਨਾ ਕਈ ਬੰਦੇ ਬੜੇ ਖੜੇ ਹੁੰਦੇ ਤੇ ਉਹ ਸਵਾਰੀਆਂ ਨੂੰ ਨਾ ਅੰਮ੍ਰਿਤਸਰੋਂ ਬੱਸ ਚੱਲਦੀ ਤੇ ਚੜ੍ਹਾਈ ਜਾਂਦੇ, ਕਹਿੰਦੇ ਲੁਧਿਆਣੇ ਚੜ੍ਹ ਜਾਓ, ਲੁਧਿਆਣੇ ਚੜ੍ਹ ਜਾਓ, ਚੜ੍ਹਾਈ ਜਾਂਦੇ, ਚੜ੍ਹ ਜਾਓ ਲੁਧਿਆਣੇ, ਲੋਕ ਚੜ੍ਹੀ ਜਾਂਦੇ। ਉਹਨਾਂ ਨੂੰ ਨਾ ਇੱਕ ਸਵਾਰੀ ਦਾ ਦਸ ਰੁਪਈਏ ਵੀਹ ਰੁਪਈਏ ਮਿਲਦੇ ਨੇ, ਜਿੰਨੀਆਂ ਚੜ੍ਹਾਤੀਆਂ ਉਨੀਆਂ ਮਿਲ ਜਾਂਦੀਆਂ। ਕਿਸੇ ਨੇ ਪੁੱਛਿਆ ਵੀ ਤੁਸੀਂ ਇੰਨੀਆਂ ਬੱਸਾਂ ਵਿੱਚ ਸਵਾਰੀਆਂ ਚੜ੍ਹਾਈਆਂ ਤੇ ਆਪ ਤੁਸੀਂ ਕਦੀ ਲੁਧਿਆਣੇ ਗਏ ਜੇ? ਕਹਿੰਦੇ ਮੈਂ ਤਾਂ ਭਾਈ ਸਾਹਿਬ ਗਿਆ ਨਹੀਂ ਕਦੇ, ਸਵਾਰੀਆਂ ਬਹੁਤ ਚੜ੍ਹਾਤੀ। ਬਸ ਅੱਜ ਇਦਾਂ ਹੀ ਹੋ ਰਿਹਾ, ਸਾਰੇ ਚੜ੍ਹਾਈ ਜਾ ਰਹੇ ਨੇ, ਪਰ ਪੁੱਛੇ ਵੀ ਆਪ ਗਏ ਉੱਥੇ? ਆਪਣੇ ਅੰਦਰ ਕਦੀ ਨਾਮ ਪ੍ਰਗਟ ਹੋਇਆ ਹੈ? ਆਪ ਕਦੀ ਉਸ ਮਾਲਕ ਦੇ ਦੀਦਾਰ ਕੀਤੇ ਨੇ? ਆਪ ਅਸੀਂ ਉਸ ਘਰ ਵਿੱਚ ਗਏ ਜਿਹਨੂੰ ਨਿਜ ਘਰ ਕਿਹਾ ਹੈ, ਦਸਵਾਂ ਦਵਾਰ ਕਿਹਾ ਹੈ, ਥਿਰ ਘਰ ਕਿਹਾ ਹੈ। ਤੇ ਮਹਾਰਾਜ ਕਹਿੰਦੇ ਜੇ ਆਪਾਂ ਦੇਖਿਆ ਹੀ ਨਹੀਂ ਤੇ ਫਿਰ ਅਸੀਂ ਦੂਸਰੇ ਨੂੰ ਉਸ ਅਵਸਥਾ ਤੇ ਨਹੀਂ ਲੈ ਕੇ ਜਾ ਸਕਦੇ। ਇਸ ਕਰਕੇ ਗੁਰੂ ਪਿਤਾ ਜੀ ਕਹਿ ਰਹੇ ਨੇ ਆਪ ਕਮਾਈ ਕਰਨੀ ਹੈ, ਆਪ ਕਮਾਵੋ ਅਵਰਾ ਉਪਦੇਸ਼, RAM ਨਾਮ ਹਿਰਦੇ ਪ੍ਰਵੇਸ਼। ਹੁਣ ਕਮਾਈ ਕਰਨ ਨੂੰ ਕਿਸੇ ਦਾ ਚਿੱਤ ਨਹੀਂ ਕਰਦਾ, ਨਾ ਬਾਣੀ ਪੜ੍ਹਨ ਨੂੰ, ਨਾ ਸਿਮਰਨ ਕਰਨ ਨੂੰ, ਨਾ ਕੀਰਤਨ ਸੁਣਨ ਨੂੰ, ਨਾ ਗੁਰਬਾਣੀ ਸੁਣਨ ਨੂੰ ਚਿੱਤ ਕਰਦਾ, ਤੇ ਖੇਡ ਕਿੱਥੋਂ ਬਣੇਗੀ? ਜੇ ਟੀਚਰ ਹੀ ਨਹੀਂ ਕੁਝ ਕਰ ਰਿਹਾ ਤੇ ਬੱਚੇ ਤਾਂ ਸ਼ਰਾਰਤਾਂ ਹੀ ਕਰਨਗੇ ਫਿਰ।